ਸਾਡੇ ਦੋ ਸੰਸਥਾਵਾਂ ਨੇ, ਇੱਕ ਤੇ ਪ੍ਰਗਤੀਸ਼ੀਲ ਲੇਖਕ ਸੰਘ ਹੈ ਤੇ ਦੂਜੀ ਆ ਫੋਕਲੋਰ ਰਿਸਰਚ ਅਕੈਡਮੀ। ਅਸੀਂ ਪਿਛਲੇ ਸਮੇਂ ਇੱਥੇ ਜਦੋਂ ਹੜ੍ਹ 'ਤੇ ਵੇਖ ਕੇ ਗਏ ਆ ਕਿ ਡੰਗਰਾਂ ਦੇ ਬੁਰੇ ਹਾਲ ਨੇ, ਤੇ ਡਾਕਟਰ ਸਾਹਿਬ ਨਾਲ ਇੱਥੇ ਜਿਹੜੇ ਹੈੱਡ ਨੇ ਉਹਨਾਂ ਨਾਲ ਸਲਾਹ ਕੀਤੀ ਕਿ ਕੀ ਲਿਆਉਣਾ ਚਾਹੀਦਾ, ਤੇ ਉਹਨਾਂ ਨੇ ਕਿਹਾ ਵੀ ਇੱਕ ਦਵਾਈ ਹੈ ਜਿਹੜੀ ਬੜੀ, ਟੀਕਾ ਬੜਾ ਮਹਿੰਗਾ ਆ, ਤੇ ਡਾਕਟਰ ਨੇ ਕਿਹਾ ਕਿ ਇਹੋ ਹੀ ਦਵਾਈ ਤੁਹਾਡੇ ਕਾਮਯਾਬ ਆ ਜੇ ਤੁਸੀਂ ਇੰਜੈਕਸ਼ਨ ਇਹ ਲਵਾਓਗੇ। ਤੇ ਜਦੋਂ ਅਸੀਂ ਦੇਖਿਆ ਕਿ ਆਮ ਜਨਤਾ ਜਿਹੜੀ ਉਹ ਇੰਨੇ ਮਹਿੰਗੇ ਨਹੀਂ ਲਵਾ ਸਕਦੀ, ਤੇ ਅਸੀਂ ਫੈਸਲਾ ਕੀਤਾ ਕਿ ਇਹ ਜਿਹੜੀਆਂ ਇੰਜੈਕਸ਼ਨ ਇਹ ਅਸੀਂ ਖਰੀਦੀਏ ਔਰ ਅਸੀਂ ਅੱਜ 200 ਜਿਹੜਾ ਟੀਕਾ ਲੈ ਕੇ ਆਏ ਆ ਤੇ ਇਹਨਾਂ ਦੇ ਹਵਾਲੇ ਕਰ ਰਹੇ ਕਿ ਇਹਨਾਂ ਨੇ ਜਿਹੜੇ ਕੈਂਪ ਬਣਾਏ ਨੇ, 10-15 ਕੈਂਪ ਬਣਾਏ ਨੇ, ਉਹ ਕੈਂਪਾਂ 'ਚ ਇਹ ਆਪ ਹੀ ਜਿਸ ਤਰ੍ਹਾਂ ਵੀ ਡਾਕਟਰ ਹੋਣਗੇ ਉਹ ਉਹਨੂੰ ਯੂਜ਼ ਕਰਨਗੇ। ਤੇ ਇਹਦੇ ਨਾਲ ਨਾਲ ਅਸੀਂ 500 ਅਸੀਂ ਉਹ ਲੈ ਕੇ ਆਏ ਹਾਂ ਮੱਛਰਦਾਨੀਆਂ, ਤੇ ਉਹ ਵੀ ਅਸੀਂ ਲੋਕਾਂ ਨੂੰ ਵੰਡਾਂਗੇ ਤੇ ਜਿੱਥੇ ਲੋਕਾਂ ਦੀ ਲੋੜ ਹੈ। ਸਿੰਗਲ ਹੀ ਲੈ ਕੇ ਆਏ ਕਿ ਸਿੰਗਲ ਦਾ ਜ਼ਿਆਦਾ ਕੰਮ ਆਉਂਦਾ, ਸਿੰਗਲ ਸਿੰਗਲ ਉਹ ਵੀ ਵੰਡਾਂਗੇ।
ਟੋਟਲ ਕਿੰਨੀ ਲਾਗਤ ਦਾ ਸਮਾਨ ਹੈ?
ਅਸੀਂ ਇਹ ਹਿਸਾਬ ਲਾ ਕੇ 3.5 ਲੱਖ ਦਾ ਜਿਹੜਾ ਸਮਾਨ ਹੈ ਇਹ ਉਹਨਾਂ ਨੂੰ ਦੇਣ ਲੱਗੇ ਸਾਰਿਆਂ ਨੂੰ।
ਇਹ ਸਿਰਫ ਪਸ਼ੂਆਂ ਦੇ ਦਵਾਈ?
ਪਸ਼ੂਆਂ ਦਾ ਤੇ ਮਨੁੱਖ ਲਈ ਤੇ ਉਹ ਜਾਲੀਆਂ ਨੇ, ਮੱਛਰਦਾਨੀ ਆ, ਬਾਕੀ ਦਵਾਈਆਂ ਹੀ ਆ, ਸਾਰੇ ਇੰਜੈਕਸ਼ਨ ਨੇ। ਹਾਂਜੀ।
ਅੱਜ ਦੋ ਸੰਸਥਾਵਾਂ, ਫੋਕਲੋਰ ਸੰਸਥਾਵਾਂ ਅਤੇ ਪ੍ਰੋਗਰੈਸਿਵ ਰਾਈਟਰ ਐਸੋਸੀਏਸ਼ਨ ਵੱਲੋਂ ਸਾਨੂੰ ਕੋਈ ਕਾਫੀ ਦਵਾਈਆਂ ਸਪਲਾਈ ਕੀਤੀਆਂ ਗਈਆਂ ਹਨ, ਜਿਨ੍ਹਾਂ ਦੀ ਹੜ੍ਹਾਂ ਵਿੱਚ ਪਸ਼ੂਆਂ ਦੇ ਬਿਮਾਰ ਹੋਣ ਜਦੋਂ ਹੁੰਦਾ ਉਦੋਂ ਕਾਫੀ ਲੋੜ ਸੀ, ਤੇ ਇਹਨਾਂ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਤੇ ਅੱਗੇ ਤੋਂ ਇਹਨਾਂ ਨੂੰ ਆਖਿਆ ਵੀ ਹੋਰ ਜੇ ਕਹਿੰਦੇ ਕਿ ਕੋਈ ਵੀ ਚੀਜ਼ ਸਾਨੂੰ ਹੋਰ ਚਾਹੀਦੀ ਹੈ ਤੇ ਹੋਰ ਡਿਮਾਂਡ ਭੇਜੋ।
ਕਹਿੰਦੇ ਦਵਾਈਆਂ ਮਹਿੰਗੀਆਂ ਸੀਗੀਆਂ ਆਮ।
ਹਾਂਜੀ, ਇਹ 'ਚ ਇੱਕ ਦਵਾਈ ਕਾਫੀ ਮਹਿੰਗੀ ਆ, ਜਿੱਦਾਂ ਐਕਸਲ ਟਾਈਪ ਟੀਕਾ ਹੁੰਦਾ, ਉਹ ਜੇ ਕਿਤੇ ਲੋਕਾਂ ਦੀ ਪਹੁੰਚ ਤੋਂ ਬਾਹਰ ਹੁੰਦੀ ਆ, ਤੇ ਉਹ ਇਹਨਾਂ ਨੇ ਸਪਲਾਈ ਕੀਤੀ, ਇਹਨਾਂ ਦਾ ਧੰਨਵਾਦ ਕਰਦੇ ਹਾਂ।